ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਮੇਰੇ ਚੈਨਲ ਦਾ ਨਾਮ ਹੈ GillFamilyVlogs ਤੇ I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਡੇ ਹੈਗਾ ਆ ਸ਼ੁੱਕਰਵਾਰ ਤੇ ਸਵੇਰ ਦੇ ਅੱਠ ਵੱਜ ਚੁੱਕੇ ਆ ਤੇ ਮੈਂ ਆ ਗਈ ਸੀਗੀ ਨਹਾ ਧੋ ਕੇ ਆਪਣੇ ਕਿਚਨ 'ਚ। ਮੈਂ ਲੱਗੀ ਅੱਜ ਆਂਡਾ ਤਰੀ ਬਣਾਉਣ ਤੇ ਐਗ ਮੈਂ ਉਬਲਣੇ ਰੱਖ ਦਿੱਤੇ ਸੀਗੇ ਤੇ ਇੱਧਰ ਮੈਂ ਲੱਗੀ ਆ ਹੁਣ ਤੁੜਕਾ ਭੁੰਨਣ। ਕੜਾਹੀ ਮੈਂ ਰੱਖ ਦਿੱਤੀ ਗੈਸ ਤੇ। ਤੇ
ਖਾਤਾ ਖੁਲਾਉਣਾ ਹੋਵੇ ਤੇ ਉਹ ਸਾਰੇ ਸਾਰੇ ਦੋ ਚਾਹੀਦੇ ਆ ਨਾਲ।
ਕਿਹਦਾ ਖਾਤਾ ਖੁਲਾਉਣਾ?
ਜੇ ਤੇਰਾ ਕਹਿੰਦਾ ਤੇਰਾ ਖੁਲਾਊਗਾ ਖਾਤਾ ਹੈ।
ਆਧਾਰ ਕਾਰਡ ਤੇ ਪੈਨ ਕਾਰਡ।
ਹਾਂ, ਉਹ ਬਣਵਾਉਣਾ ਪੈਣਾ ਹਨਾ।
ਪਿਆਜ਼ ਭੁੱਜਦੇ ਪਏ ਆ ਹਜੇ ਤੇ ਫਿਰ ਮੈਂ ਪਾਵਾਂਗੀ ਟਮਾਟਰ। ਇੱਧਰ ਮੈਂ ਆਟਾ ਗੁੰਨ ਕੇ ਰੱਖ ਲਿਆ ਤੇ ਤੜਕੇ ਨੂੰ ਮੈਂ ਧਰ ਦਿੱਤੀ ਆ। ਆਲੂ ਆਲੂ ਕਹਿ ਰਹੀ ਸੀ, ਆਂਡੇ ਉਬਲ ਗਏ ਆ। ਹੁਣ ਇਹਨਾਂ ਨੂੰ ਛਿੱਲ ਕੇ ਫਿਰ ਮੈਂ ਫਰਾਈ ਕਰਾਂਗੀ, ਫਿਰ ਤੁੜਕਾ ਭੁੰਨ ਕੇ ਵਿੱਚ ਸਿੱਟਾਂਗੀ। ਹਾਂਜੀ ਗਾਇਸ, ਤੁੜਕਾ ਭੁੱਜ ਰਿਹਾ ਆ ਤੇ ਮੈਂ ਤੇਲ ਗਰਮ ਕਰ ਲਿਆ ਆ। ਹੁਣ ਆਪਾਂ ਕਰਾਂਗੇ ਐਗ ਨੂੰ ਫਰਾਈ, ਠੀਕ ਆ। ਤੇ ਮੈਂ ਆਂਡੇ ਸਾਰੇ ਛਿੱਲ ਲਏ ਆ। ਹੁਣ ਇਹਨਾਂ ਦੇ ਵਿੱਚ ਮੈਂ ਇਹਦੀ ਮਦਦ ਨਾਲ, ਫੋਰਕ ਦੀ ਮਦਦ ਨਾਲ ਸਾਰਿਆਂ ਦੇ ਵਿੱਚ ਸੁਰਾਖ ਕਰਾਂਗੇ ਛੋਟੇ ਛੋਟੇ। ਥੋੜ੍ਹਾ ਬਹੁਤਾ ਲੂਣ ਮਿਰਚ ਹਲਦੀ ਜੋ ਵੀ ਆਪਾਂ ਲਗਾਉਣਾ ਇਹਦੇ ਵਿੱਚ ਅੰਦਰ ਚੱਲ ਜੂਗਾ ਫਿਰ। ਤੇ ਜੇ ਆਪਾਂ ਐਗ ਨੂੰ ਇੱਦਾਂ ਹੀ ਪਾਉਂਦੇ ਹਾਂ ਤੇਲ ਦੇ ਵਿੱਚ ਸਾਬਤ ਹੀ, ਜੇ ਆਪਾਂ ਸੁਰਾਖ ਕੀਤੇ ਬਗੈਰ ਪਾਉਂਦੇ ਹਾਂ ਫਿਰ ਉਹ ਜਾਣੀ ਕਿ ਫਟਣ ਦਾ ਡਰ ਰਹਿੰਦਾ ਆ ਤੇ ਤੇਲ ਉੱਡਣ ਦਾ ਡਰ ਰਹਿੰਦਾ ਵੀ ਕਿਤੇ ਫੇਸ ਵਗੈਰਾ ਜਲ ਨਾ ਜਾਵੇ, ਕਿਉਂਕਿ ਉਹਦੇ ਛਿੱਟੇ ਬਹੁਤ ਉੱਡਦੇ ਆ ਅੱਗੇ ਦੇ। ਇਸ ਕਰਕੇ ਮੈਂ ਸਾਰਿਆਂ ਦੇ ਵਿੱਚ ਸੁਰਾਖ ਕਰ ਲਏ ਆ। ਹਾਂਜੀ, ਫੜਨ ਵਾਲੇ? ਕਿਹੜੇ ਫੜਨ ਵਾਲੇ? ਗਾਇਜ਼, ਮੈਂ ਨਾ ਇਹ ਚਮਚੇ ਦੇ ਨਾਲ, ਫੋਕ ਦੇ ਨਾਲ ਸਾਰਿਆਂ ਦੇ ਵਿੱਚ ਸੁਰਾਖ ਕੀਤੇ ਆ। ਤੁਸੀਂ ਉਹਦੀ ਜਗ੍ਹਾ ਇਹ ਟੁੱਥਪਿਨ ਜਿਹੜੀ ਹੁੰਦੀ ਨਾ, ਇਹਦੇ ਨਾਲ ਵੀ ਇੱਦਾਂ ਸੁਰਾਖ ਕਰ ਸਕਦੇ ਹੋ, ਠੀਕ ਆ। ਵੈਸੇ ਮੈਂ ਇਹਦੇ ਨਾਲ ਨਹੀਂ ਕੀਤਾ, ਮੈਂ ਉਹਨਾਂ ਚਮਚੇ ਦੇ ਨਾਲ ਹੀ ਕਰ ਲਿਆ ਕਿਉਂਕਿ ਤੁੜਕਾ ਭੁੱਜ ਗਿਆ ਆ।
ਤੇ ਥੋੜਾ ਥੋੜਾ ਹੁਣ ਲੂਣ, ਮਿਰਚਾਂ, ਮਸਾਲੇ ਸਾਰੇ ਲਗਾਵਾਂਗੇ ਇਹਨੂੰ। ਦੇਖੋ ਗਾਇਜ਼, ਮੈਂ ਨਾ ਥੋੜੀ ਜਿਹੀ ਹਲਦੀ, ਨਮਕ ਤੇ ਮਿਰਚਾਂ ਮਿਕਸ ਕਰ ਰਹੀ ਹਾਂ। ਇਹ ਮੈਂ ਨਾ ਇਹਨਾਂ ਦੇ ਆਂਡਿਆਂ ਦੇ ਉੱਤੇ ਲਗਾ ਕੇ ਫਿਰ ਇਹਨਾਂ ਨੂੰ ਫਰਾਈ ਕਰਾਂਗੀ। ਨਮਕ ਵੀ ਪਾ ਲਿਆ ਆ, ਮਿਰਚਾਂ ਵੀ ਪਾ ਲਈਆਂ, ਹਲਦੀ ਵੀ ਪਾ ਲਈ ਆ। ਹੁਣ ਇਹਨਾਂ ਆਂਡਿਆਂ ਨੂੰ ਇੱਦਾਂ ਨਾ ਥੋੜਾ ਥੋੜਾ ਰਾਊਂਡ ਰਾਊਂਡ ਕਰਦੇ, ਸਾਰਾ ਮਸਾਲਾ ਜਾਣੀ ਕਿ ਲੱਗ ਜਵੇ ਇਹਨਾਂ ਨੂੰ। ਤੇ ਹੁਣ ਮੈਂ ਲੱਗੀ ਆ ਤੇਲ ਦੇ ਵਿੱਚ ਸਿੱਟਣ ਇਹਨਾਂ ਨੂੰ। ਨਹੀਂ ਲੱਭੂ ਇਹਨਾਂ ਨੂੰ ਕਿ ਇੱਥੇ ਅੰਦਰ ਹੀ ਬਹਿ ਜਾਓ ਸੋਫੇ ਤੇ। ਤੇ ਇੱਦਾਂ ਹੀ ਮੈਂ ਬਾਕੀ ਸਾਰੇ ਆਂਡਿਆਂ ਨੂੰ ਵੀ। ਉੱਥੇ ਕੋਈ ਬੈਠਾ ਤਾਂ ਨਹੀਂ? ਸੋਫੇ ਤੇ ਬਿਠਾ ਲਓ। ਹੁਣ ਇਹ ਮੈਂ ਸਾਰੇ ਇੱਕ ਇੱਕ ਕਰਕੇ ਸਾਰਿਆਂ ਨੂੰ ਇੱਦਾਂ ਹੀ ਫਰਾਈ ਕਰ ਲਾਂਗੀ। ਸੇਕ ਮੈਂ ਬਿਲਕੁਲ ਘੱਟ ਕੀਤਾ ਹੋਇਆ ਤੇਲ ਦਾ, ਇਸ ਕਰਕੇ ਛਿੱਟੇ ਨਹੀਂ ਉੱਡ ਰਹੇ। ਤੇਲ ਪੂਰਾ ਉੱਦਾਂ ਵੈਸੇ ਗਰਮ ਹੋ ਗਿਆ ਸੀਗਾ ਤੇ ਤੁੜਕਾ ਵੀ ਆਲਮੋਸਟ ਆਪਣਾ ਭੁੱਜ ਚੁੱਕਾ ਆ। ਹਾਂਜੀ ਗਾਇਜ਼, ਮੈਂ ਹੁਣ ਗ੍ਰੇਵੀ ਬੰਨੇ ਰੱਖ ਦਿੱਤਾ ਪਾਣੀ ਪਾ ਕੇ ਤੇ ਇੱਧਰ ਹੋ ਰਹੇ ਆ ਫਰਾਈ, ਤੇ ਮੈਂ ਇਸੇ ਚਮਚੇ ਦੀ ਮਦਦ ਨਾਲ ਇਹਨਾਂ ਦੀ ਅਲਟੀ ਪਲਟੀ ਕਰਾਂਗੀ। ਅਗਰ ਆਪਾਂ ਵੱਡੀ ਉਹ ਛਾਨਣੀ ਦੇ ਨਾਲ ਕਰਦੇ ਹਾਂ, ਛੰਨੀ ਦੇ ਨਾਲ, ਤਾਂ ਫਿਰ ਉਹ ਟੁੱਟਣ ਦਾ ਡਰ ਆ। ਲੇਕਿਨ ਉਹ ਦੇਖੋ, ਹੋ ਗਿਆ ਨਾ ਫਟ ਗਿਆ, ਛਿੱਟੇ ਬਹੁਤ ਉੱਡਦੇ ਆ ਫਿਰ। ਹਲਕਾ ਹਲਕਾ ਹੋਰ ਫਰਾਈ ਕਰਾਂਗੇ ਤਾਂ ਫਿਰ ਇਹਨਾਂ ਨੂੰ ਵੀ ਲਾ ਲਾਂਗੇ। ਤੇ ਮੈਂ ਰੱਖ ਲਿਆ ਤਵਾ, ਮੈਂ ਲੱਗੀ ਹਾਂ ਹੁਣ ਨਾਲ ਦੀ ਨਾਲ ਰੋਟੀ ਬਣਾਉਣ। ਸ਼ੁਰੂ ਕਰਦੇ ਗਾਇਜ਼। ਮੈਂ ਰੋਟੀ ਬਣਾ ਲਈ ਸੀਗੀ ਤੇ ਐਂਜਲ ਵਾਸਤੇ ਬਣਾ ਰਹੀ ਹਾਂ ਪਰੌਂਠੇ। ਤੇ ਦੇਖੋ ਮੇਰਾ ਹਾਲ, ਗਰਮੀ ਨਾਲ ਬੁਰਾ ਹਾਲ ਹੋ ਗਿਆ। ਨਹਾ ਕੇ ਰਸੋਈ 'ਚ ਵੜੀ ਸੀਗੀ, ਨਹਾ ਕੇ ਰਸੋਈ 'ਚ ਵੜੀ ਸੀ, ਆ ਦੇਖੋ ਹਾਲ ਗਰਮੀ ਨਾਲ। ਇੱਕ ਫੋਟੋ। ਸ਼ਾਮ ਦੇ ਸੱਤ ਵੱਜ ਗਏ ਆ ਜੀ ਤੇ ਮੈਂ ਨਾ ਆਹ ਤਾਂ ਸਵੇਰ ਦੀ ਬਚੀ ਹੋਈ ਸੀ ਸਬਜ਼ੀ ਆਂਡਾ ਤਰੀ, ਤੇ ਮੈਂ ਹੁਣ ਬਣਾ ਲਈ ਆਂਡਿਆਂ ਦੀ ਭੁਰਜੀ। ਨਾਲ ਮੈਂ ਕਰ ਰਹੀ ਹਾਂ ਆਲੂ ਫਿੰਗਰਸ ਬਣਾ ਰਹੀ ਹਾਂ। ਐਂਜਲ ਨੇ ਖਾਣੇ ਆ, ਉਹ ਕਹਿੰਦੀ ਮੰਮਾ ਮੈਂ ਖਾਣੇ ਨਹੀਂ ਐਗ। ਹੁਣ ਰੋਟੀ ਮੈਂ ਬਣਾ ਚੁੱਕੀ ਆ। ਹੁਣ ਬਾਈ ਲੱਗ ਗਏ ਸੀਗੇ ਰੋਟੀ ਖਾਣ।
ਖਾ ਗਏ?
ਅੰਸ਼ੂ ਵੀ ਆ ਗਿਆ ਸੀਗਾ ਟਿਊਸ਼ਨ ਤੋਂ ਤੇ ਐਂਜਲ ਵੀ ਬੈਠਾ ਸੀ।
ਇੱਥੇ ਕੋਲਾ ਜਿਹਾ ਪਿਆ ਮੈਂ ਡੱਬੇ ਚ ਵੇਖ ਲਾ। ਖਾਣੀ ਰੋਟੀ? ਖਾਣਾ ਕੀ ਬਣਾਇਆ?
ਲੱਗ ਗਈ ਸੀਗੀ ਭੁੱਖ ਤੇ ਇਸ ਕਰਕੇ ਫਿਰ ਮੈਂ ਅੱਜ ਟਾਈਮ ਦੇ ਨਾਲ ਹੀ ਰੋਟੀ ਬਣਾ ਲਈ ਆ। ਤੇ ਗਾਇਸ, ਜੇ ਤੁਹਾਨੂੰ ਸਾਡਾ ਵਲੋਗ ਅੱਜ ਦਾ ਵਧੀਆ ਲੱਗਿਆ ਤਾਂ ਪਲੀਜ਼ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸਾਡੀਆਂ ਵੀਡੀਓਜ਼ ਨੂੰ ਕਰ ਦਿਆ ਕਰੋ ਲਾਈਕ। ਤੇ ਨੈਕਸਟ ਵਲੋਗ ਅਸੀਂ ਜਲਦੀ ਲੈ ਕੇ ਆਵਾਂਗੇ। Okay, bye bye.